ਹਾਂਜੀ, ਕਿੰਨੀ ਦੇਰ ਹੋ ਗਈ ਆਪਾਂ ਨੇ YouTube 'ਤੇ ਕੋਈ ਵੀ ਵੀਡੀਓ ਨਹੀਂ ਪਾਈ, ਕਿਉਂਕਿ ਕੰਮ ਕੁੰਮ ਬਾਰੇ ਆਪਾਂ ਵੀਡੀਓ ਪਹਿਲਾਂ ਪਾ ਦਿੰਦੇ ਸੀਗੇ। ਹੁਣ ਕੰਮ ਦਾ ਸਮਾਂ ਥੋੜ੍ਹਾ ਜਿਹਾ ਚੇਂਜ ਆ। ਸਵੇਰੇ 5 ਵਜੇ ਤੋਂ ਲੈ ਕੇ ਸ਼ਾਮੀ 5-6 ਵਜੇ ਤੱਕ ਜਿਹੜਾ ਟਾਈਮ ਲੱਗਦਾ ਰੋਟੀ ਪਾਣੀ ਬਣਾਉਣਾ, ਉਹਦੇ ਕਰਕੇ ਆਪਾਂ ਵੀਡੀਓ ਬਣਾ ਨਹੀਂ ਪਾਉਂਦੇ। ਲਿਖੀਆਂ ਵੈਸੇ ਮੇਰੀਆਂ ਜ਼ਰੂਰ ਪਈਆਂ ਨੇ ਕੰਮ ਕੁੰਮ ਬਾਰੇ। ਅਤੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇੰਸਟਾ ਦੇ ਕਮੈਂਟ, ਮੈਸੇਜ ਅਤੇ ਇਹ ਵੀਡੀਓ ਦੇ ਵਿੱਚ ਕਮੈਂਟ, ਲਾਈਵ ਜਿਹੜੇ ਬੰਦੇ ਮਿਲਦੇ ਆ ਉਹਨਾਂ ਦੀਆਂ ਗੱਲਾਂ, ਦੋ ਚਾਰ ਗੱਲਾਂ ਨੇ ਜਿਹੜੀਆਂ ਕਿ ਆਪਾਂ ਇਸ ਵੀਡੀਓ ਦੇ ਵਿੱਚ 1.5-2 ਮਿੰਟ ਦੇ ਵਿੱਚ ਵਿੱਚ ਦੱਸਾਂਗੇ। ਜਿਵੇਂ ਕਿ ਬਾਹਰ ਆਉਣ ਨੂੰ ਸਾਰੇ ਲੋਕ ਅਮੀਰ ਹੀ ਸਮਝਦੇ ਆ, ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਇਹ। ਜਦੋਂ ਨਾ ਕੋਈ ਵੀ ਇਨਸਾਨ ਬਾਹਰ ਚਲੇ ਜਾਂਦਾ, ਗੁਆਂਢੀਆਂ ਨੂੰ ਜਾਂ ਯਾਰਾਂ ਦੋਸਤਾਂ ਨੂੰ ਜਾਂ ਦੂਰ ਦੇ ਯਾਰੀ ਦੋਸਤਾਂ ਨੂੰ ਐਂ ਲੱਗਦਾ ਹੁੰਦਾ ਕਿ ਉੱਧਰ ਕਮਾਈ ਹੈ ਜਿਹੜੀ ਸੌਖੀ ਹੁੰਦੀ ਆ। ਬੇਸ਼ੱਕ ਬੰਦਾ ਗੁਣਾ ਕਰਕੇ ਦੇਖਦਾ, ਕੈਨੇਡਾ, ਅਮਰੀਕਾ, ਇੰਗਲੈਂਡ ਜਿੰਨੇ ਵੀ ਕੰਟਰੀ ਦੇ 60 ਰੁਪਏ, 120 ਜਾਂ 90 ਚੱਲਦੇ ਆ, ਉਹ ਹਰ ਬੰਦਾ ਗੁਣਾ ਕਰਕੇ ਦੇਖਦਾ ਵੀ ਇਹਨਾਂ ਦੇ ਤਾਂ ਘਰੇ ਕਮਾਈ ਇੰਨੀ ਆਉਂਦੀ ਹੋਣੀ ਆ। ਪਰ ਜਦੋਂ ਨਾ ਉੱਥੇ ਬੰਦਾ ਬਾਹਰ ਆਉਂਦਾ, ਉਹਦੀ ਕਮਾਈ ਇੱਥੇ ਜੋਗੀ ਹੁੰਦੀ ਆ, ਇੱਥੋਂ ਤੋਂ ਵੀ ਘੱਟ ਹੁੰਦੀ ਕਈ ਵਾਰੀ। ਓਨਾ ਹੱਥ ਉਹਨੇ ਪੰਜਾਬ ਨਹੀਂ ਘੁੱਟਿਆ ਹੁੰਦਾ ਜਿੰਨਾ ਇੱਥੇ ਆ ਕੇ ਹੱਥ ਘੁੱਟ ਲੈਂਦਾ। ਕਿਉਂ? ਕਿਉਂਕਿ ਇੱਥੇ ਜਿਹੜੇ ਪੈਸੇ ਨੇ, ਆਪਣੀ ਕਿਰਾਇਆ, ਫੋਨ ਰਿਚਾਰਜ, ਜੇ ਗੱਡੀ ਹੈਗੀ ਆ ਤਾਂ ਗੱਡੀ ਦਾ ਤੇਲ, ਜੇ ਗੱਡੀ ਨਹੀਂ ਹੈਗੀ ਤਾਂ ਫਿਰ ਉਹਦਾ ਲਾਇਸੈਂਸ ਕਰਨ ਦਾ ਪੈਸਾ ਅਤੇ ਪੜ੍ਹਨ ਦਾ ਪੈਸਾ, ਸਕੂਲ ਪੜ੍ਹਨ ਦਾ ਪੈਸਾ, ਹੈ ਨਾ, ਮਤਲਬ ਰਹਿਣ ਦਾ, ਫਿਰ ਸਮਾਨ ਲਿਆਉਣ ਦਾ, ਕਾਫੀ ਚੀਜ਼ਾਂ ਨੇ ਜਿਹੜੀਆਂ ਕਿ ਇੱਥੇ ਖਰਚੇ ਪਾਣੀ ਹੁੰਦੇ ਹਰ ਇੱਕ ਦੇ। ਕਈ ਬੰਦੇ ਨੂੰ ਲੱਗਦਾ ਕਿ ਬਾਹਰ ਬੰਦਾ ਸੌਖਾ ਸੌਖਾ ਬਹੁਤ ਮਿਹਨਤ ਕਰਕੇ ਅਤੇ ਕਾਫੀ ਸਾਲ ਬਾਅਦ ਹੁੰਦਾ। ਜਿੱਥੇ ਤੱਕ ਮੈਂ ਹੁਣ ਪੁਰਾਣੇ ਬੰਦੇ ਨੂੰ ਮਿਲਿਆ, ਅੰਦਾਜ਼ਾ ਲਾਇਆ। ਪਹਿਲਾਂ ਪਹਿਲਾਂ ਬੰਦੇ ਇਹ ਕਹਿ ਦਿੰਦੇ ਆ ਵੀ ਫੱਟੇ ਚੱਕ ਦਾਂਗੇ, ਐਂ ਕਰ ਦਾਂਗੇ। ਫੱਟੇ ਨਹੀਂ ਚੱਕੇ ਜਾਂਦੇ। ਫੱਟੇ ਚੱਕੇ ਜਾਂਦੇ ਆ ਜਦੋਂ ਪਹਿਲਾਂ ਬੰਦੇ ਨੂੰ ਬਹੁਤ ਮਿਹਨਤ ਕਰਨੀ ਪੈਂਦੀ ਆ, ਹਰ ਚੀਜ਼ ਦੀ ਭਾਸ਼ਾ ਸਿੱਖਣੀ ਪੈਂਦੀ ਆ, ਭਾਸ਼ਾ, ਉੱਥੇ ਦੇ ਰੂਲ। ਫਿਰ ਕੋਈ ਬੰਦਾ ਡਿਲੀਵਰੀ ਦਾ ਕੰਮ ਕਰਦਾ, ਕੋਈ ਪਾਰਟ ਟਾਈਮ ਕੰਮ ਕਰਦਾ, ਕੋਈ ਲਗਾਤਾਰ ਇੱਕੋ ਹੀ ਕੰਮ ਕਰੀ ਜਾਂਦਾ। ਹਰ ਬੰਦੇ ਦੀ ਆਪੋ ਆਪਣੀ ਜਿਹੜੀ ਹੈਗੀ ਆ ਜ਼ਿੰਦਗੀ ਜਿਉਣ ਦੀ ਇੱਥੇ ਵਿਧੀ ਬਣੀ ਹੋਈ ਆ ਹੋਰ ਤਰੀਕੇ ਨਾਲ। ਜਿਵੇਂ ਡਬਲ ਕੰਮ ਕਰਨੇ ਕਿਸੇ ਨੇ, ਉਹ ਬੰਦਾ ਥੋੜ੍ਹਾ ਜਿਹਾ ਇਹ ਹੋ ਜਾਂਦਾ ਵੀ ਜਿੱਥੇ ਬੰਦੇ ਨੂੰ 5 ਸਾਲ ਲੱਗਣੇ ਨੇ ਪੈਸਾ ਕਮਾਉਣ ਨੂੰ ਥੋੜ੍ਹਾ ਜਿਹਾ ਆਪਣੇ, ਹੈ ਨਾ, ਆਪਣੇ ਜੋਗਾ, ਤਾਂ ਉਹ ਬੰਦੇ ਨੂੰ ਮਿਹਨਤ ਜ਼ਿਆਦਾ ਕਰਕੇ ਸਾਲ 2 ਸਾਲ ਲੱਗਦੇ ਆ। ਤੁਸੀਂ ਜਾਂ ਤੁਹਾਡੇ ਯਾਰ ਦੋਸਤ ਕਈ ਵੀ ਤੁਹਾਨੂੰ ਪੈਸੇ ਮੰਗਦੇ ਆ ਤੁਹਾਡੇ ਤੋਂ, ਤੁਹਾਡੇ ਘਰ ਦੇ ਹੋ ਗਏ ਜਾਂ ਕਾਫੀ, ਤੁਸੀਂ ਕਦੇ ਵੀ ਆਪਣੇ ਘਰਦਿਆਂ ਨੂੰ ਜਿਹੜੇ ਮੇਨ ਪੈਸੇ ਨੇ, ਤੁਸੀਂ ਆਪਣਾ ਖਰਚਾ ਪਾਣੀ ਨੂੰ ਛੱਡ ਕੇ ਨਹੀਂ ਪਾਉਣੇ ਕਿਸੇ ਨੂੰ ਵੀ। ਜੇ ਪਾਉਣੇ ਵੀ ਆ, ਤੁਹਾਡੇ ਯਾਰੀ ਦੋਸਤ ਨੇ ਕਿਸੇ ਤੁਹਾਡੀ ਮਦਦ ਕੀਤੀ ਆ, 5 ਦਿੱਤਾ, 10,000 ਦਿੱਤਾ, ਤੁਸੀਂ ਉਹਨੂੰ ਪੈਸੇ ਦੇ ਸਕਦੇ ਹੋ। ਪਰ ਤੁਹਾਨੂੰ ਵੈਸੇ ਕਿਸੇ ਨੂੰ ਪੈਸਾ ਦੇਣ ਦੀ ਕੋਈ ਲੋੜ ਨਹੀਂ, ਕਿਉਂਕਿ ਇੱਥੇ 12 ਘੰਟੇ, 14 ਘੰਟੇ ਵੀ ਕੰਮ ਕਰਦੇ ਬੰਦੇ। ਖੇਤੀਬਾੜੀ ਦਾ ਕੰਮ ਝੁੱਕ ਕੇ ਕਰਨਾ, ਪੱਟ ਖਿੱਚੇ ਜਾਂਦੇ ਆ, ਲੱਤਾਂ ਦੁਖਣ ਲੱਗ ਜਾਂਦੀਆਂ, ਹੱਥ, ਬਾਹਾਂ, ਸਾਰਾ ਸਰੀਰ ਖਿੱਚਿਆ ਜਾਂਦਾ। ਬੰਦਾ ਸਵੇਰੇ 7 ਵਜੇ ਜਾ ਕੇ ਡਿੱਗਦਾ, ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਅਤੇ ਸ਼ਾਮ ਨੂੰ ਜਾ ਕੇ ਰੋਟੀ ਪਾਣੀ ਜਿਹੜਾ ਬਣਾਉਣਾ ਹੁੰਦਾ, ਉਹ ਬਹੁਤ ਔਖਾ ਬੰਦਾ ਬਣਾਉਂਦਾ। ਨਵਾਂ ਨਵਾਂ ਚਲੋ ਜਿਹੜੇ ਬੰਦੇ ਰੈਗੂਲਰ ਕੰਮ ਕਰਦੇ, ਉਹਨਾਂ ਦਾ ਸਰੀਰ ਉਹੋ ਜਿਹਾ ਹੋ ਜਾਂਦਾ ਰੈਗੂਲਰ ਕੰਮ ਕਰਕੇ, ਪਰ ਫਿਰ ਵੀ ਖੇਤੀਬਾੜੀ ਦਾ ਜਿਹੜਾ ਕੰਮ ਹੈ ਬਹੁਤ ਜ਼ਿਆਦਾ ਔਖਾ ਹੁੰਦਾ ਅਤੇ ਜਿਹੜੇ ਬੰਦੇ ਦੀ ਆਦਤ ਬਣੀ ਆ, ਉਹ ਤਾਂ ਚਲੋ ਕਰੀ ਜਾਂਦੇ ਆ। ਹੁਣ ਦੀ ਜਿਹੜੀ ਗੱਲ ਹੈ, ਤੁਸੀਂ ਇੰਨੀ ਮਿਹਨਤ ਕਰਕੇ ਜੇ ਪੈਸਾ ਬੇਫਾਲਤੂ ਬਹਾਈ ਜਾਣਾ, ਲੋਕਾਂ ਨੂੰ ਦੇਈ ਜਾਣਾ, ਅਤੇ ਉਹਦਾ ਕੋਈ ਫਿਰ ਫਾਇਦਾ ਨਹੀਂ। ਇੱਥੇ ਦੀ ਕਮਾਈ ਇੱਥੇ ਜੋਗੀ ਹੁੰਦੀ ਆ ਅਤੇ ਇੱਥੇ ਦੀ ਜਿਹੜੀ ਕਮਾਈ ਆ ਉਹ ਤੁਹਾਨੂੰ ਅੱਗੇ ਵਧਣ ਦੇ ਵਿੱਚ ਰੋਕ ਨਹੀਂ ਸਕਦੀ। ਕਿਵੇਂ? ਇੱਥੇ ਤੁਹਾਡਾ ਬੇਫਾਲਤੂ ਖਰਚਾ ਨਹੀਂ ਜੇ ਆਪਾਂ ਕੋਈ ਨਾ ਕਰੀਏ। ਜਿਵੇਂ ਕਿ ਬਹੁਤ ਸਾਰੀਆਂ ਚੀਜ਼ਾਂ ਹੋ ਗਈਆਂ, ਤੁਹਾਨੂੰ ਘਰ ਮਿਲਿਆ ਹੋਇਆ, ਤੁਸੀਂ ਜ਼ਿਆਦਾ ਵਧੀਆ ਘਰ ਲੈਣਾ, ਉਹਦੇ ਪੈਸੇ ਵੱਧ ਹੈ, ਨੋਰਮਲ ਘਰ ਆ, ਉੱਥੇ ਰਹੀ ਚੱਲੋ। ਬਹੁਤ ਮਹਿੰਗੀ ਗੱਡੀ ਚਾਹੀਦੀ ਆ ਅਤੇ ਆਪਾਂ ਨੋਰਮਲ ਛੋਟੀ ਗੱਡੀ ਲੈ ਸਕਦੇ ਹਾਂ। ਜਦੋਂ ਕੋਈ ਬੰਦਾ ਪੜ੍ਹ ਲਿਖ ਕੇ ਸਾਰੀਆਂ ਚੀਜ਼ਾਂ ਨੂੰ ਹਾਸਲ ਕਰ ਲੈਂਦਾ, ਫਿਰ ਕਿਤੇ ਜਾ ਕੇ ਜ਼ਿੰਦਗੀ ਥੋੜ੍ਹੀ ਬਹੁਤੀ ਲਾਈਨ 'ਤੇ ਆਉਂਦੀ ਆ, ਥੋੜ੍ਹਾ ਜਿਹਾ ਟਾਈਮ ਲੱਗ ਜਾਂਦਾ। ਬਾਕੀ ਬਾਹਰ ਆਉਣ ਨੂੰ ਕੋਈ ਵੀ ਬੰਦਾ ਅਮੀਰੀ ਨਾ ਸਮਝੇ, ਇੱਥੇ ਬਹੁਤ ਜ਼ਿਆਦਾ ਮਿਹਨਤ, ਸਟਰਗਲ ਅਤੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਨੇ ਜਿਹੜੀਆਂ ਆਪਾਂ ਨੇ ਜ਼ਿੰਦਗੀ 'ਚ ਕਦੇ ਕੀਤੀਆਂ ਨਹੀਂ, ਜੇ ਇੱਥੇ ਜਿਹੜੀਆਂ ਆਪਾਂ ਨੂੰ ਕਰਨੀਆਂ ਪੈਂਦੀਆਂ। ਬਾਕੀ ਅਗਲੀਆਂ ਵੀਡੀਓ ਹੋਰ ਪਾਵਾਂਗੇ ਅਤੇ ਜੋ ਲਿਖੀਆਂ ਨੇ ਕੰਮ ਬਾਰੇ ਉਹ ਜ਼ਰੂਰ ਆਪਾਂ ਸ਼ੇਅਰ ਕਰਾਂਗੇ ਥੋੜ੍ਹੇ ਦਿਨਾਂ ਤੱਕ।